Mechanical engineering ਕੀਤੀ ਹੋਈ ਹੈ ਇੱਕ ਨੌਜਵਾਨ ਮੁੰਡੇ ਦੀ, ਪੰਜਾਬੀ ਨੌਜਵਾਨ ਦੀ, ਜੋ ਇੱਥੇ ਮੰਜਾ ਡਾਹ ਕੇ ਜਿਹੜਾ ਕਿ ਸਬਜ਼ੀਆਂ ਵੇਚ ਰਿਹਾ ਹੈ। ਪੂਰਾ ਪਰਿਵਾਰ canada ਦੇ ਵਿੱਚ ਗਿਆ ਹੋਇਆ, ਪਰ ਫਿਰ ਵੀ ਜਿਹੜਾ ਇਹ ਨੌਜਵਾਨ Mechanical Engineering ਕਰਕੇ ਇੱਥੇ ਮੰਜੇ ਦੇ ਉੱਤੇ ਸਬਜ਼ੀਆਂ ਰੱਖ ਕੇ ਵੇਚ ਰਿਹਾ। ਇੱਕ ਵੀ canada ਚਲੇ ਜਾਵੇ ਤਾਂ ਸਾਰੇ ਹੁੰਦਾ ਕਿ ਸਾਰੇ canada ਭੱਜ ਜਾਓ, ਪਰ ਤੁਸੀਂ ਇੱਥੇ ਰਹਿ ਕੇ ਇਹ ਕੰਮ ਕਰ ਰਹੇ ਹੋ।
ਹਾਂਜੀ, ਮੰਮੀ ਡੈਡੀ ਹੁਣੀ ਕਾਫੀ ਟਾਈਮ ਪਹਿਲਾਂ ਗਏ ਸੀ, ਉਹ ਦੋ ਤਿੰਨ ਵਾਰ ਭੈਣ ਹੁਣਾਂ ਕੋਲ ਜਾਇਆ ਜੀ, ਉਹ ਵੀ ਕਹਿੰਦੇ ਸੀਗੇ, ਪਰ ਉਦੋਂ ਟਰਾਈ ਉਦੋਂ ਕੀਤਾ ਸੀ, ਬਟ ਹੁਣ ਮਨ ਨਹੀਂ ਹੈਗਾ। ਹੁਣ ਇੱਥੇ ਇਹ ਕੰਮ ਬਹੁਤ ਵਧੀਆ ਲੱਗਦਾ ਜੀ, ਆਪਦੇ ਕੰਮ ਆ। ਸੋਚ ਤਾਂ ਬਹੁਤ ਕੁਝ ਹੋਰ ਸੀਗੀ, ਪਰ ਹੌਲੀ ਹੌਲੀ ਜਿੱਦਾਂ ਪਰਮਾਤਮਾ ਕੁਦਰਤ ਵਾਹਿਗੁਰੂ ਨੂੰ ਜਿੱਦਾਂ ਮਨਜ਼ੂਰ ਸੀਗਾ, ਜਿਹੜੇ ਪਾਸੇ ਆਪਾਂ ਨੂੰ ਨਾ ਕੰਮ ਲਾਉਣਾ ਉਹਦੇ ਹੱਥ ਵੱਸ ਸੀ ਆ। ਸੋ ਉਹਨਾਂ ਨੇ ਇੱਧਰਲੇ ਪਾਸੇ ਲਾ ਲਿਆ ਜੀ ਘੁਮਾ ਕੇ। ਹਾਂਜੀ,
ਤੇ Mechanical Engineering ਕਰਨ ਤੋਂ ਬਾਅਦ ਇਹ ਕੰਮ ਕਰਨ ਦੇ ਵਿੱਚ ਥੋੜੀ ਬਹੁਤ ਸ਼ਰਮ ਆਈ ਸੀ ਪਹਿਲਾਂ?
ਲੋਕ ਟੀਚਰਾਂ ਕਰਦੇ ਵੀ ਸੀਗੇ ਪਹਿਲਾਂ ਪਹਿਲਾਂ, ਚਲੋ ਕੁਛ ਨਾ ਕੁਛ, ਚਲੋ ਕੋਈ ਗੱਲ ਨਹੀਂ, ਉਸ ਚੀਜ਼ ਨੂੰ ਮੋਟੀਵੇਸ਼ਨ ਹੀ ਸਮਝਿਆ ਜੀ ਅਸੀਂ, ਤੇ ਅਸੀਂ ਲੋਕਾਂ ਨੂੰ ਤਾਂ ਬੜੀ ਪਰਵਾਹ ਨਹੀਂ ਕੀਤੀ, ਪਰ ਠੀਕ ਹੈ, ਅੱਜ ਉਹੀ ਲੋਕ ਸਾਥ ਕਹਿੰਦੇ ਵੀ ਸਾਨੂੰ ਵੀ ਨਾਲ ਲਾ ਲਾ। ਗਰਮੀਆਂ ਦੇ ਵਿੱਚ ਅਸੀਂ ਗੋਭੀ ਤੇ ਮੂਲੀ ਜਾਂ ਹੋਰ ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਸਾਗ ਵਗੈਰਾ ਬੀਜਿਆ, ਤਾਂ ਅਸੀਂ ਮੰਡੀ 'ਚ ਦੇਣ ਬਾਰੇ ਸੋਚਿਆ ਸੀ ਵੀ ਚਲੋ ਮੰਡੀ ਤੜਕਿਓਂ ਜਾ ਕੇ ਸ਼ਾਮ ਨੂੰ ਤਿਆਰ ਕਰਕੇ ਸੁਬਾਹ ਮੰਡੀ ਦਿਆ ਕਰਾਂਗੇ, ਪਰ ਉੱਥੇ ਜਦੋਂ ਗਏ ਉੱਥੇ ਰੇਟ ਨਹੀਂ ਮਿਲਿਆ ਜੀ।